ਹੁਣ ਤੱਕ ਤੁਸੀਂ ਆਮ ਤੌਰ ਉੱਤੇ ਖਬਰਾਂ ਸੁਣੀਆਂ ਜਾਂ ਪੜ੍ਹੀਆਂ ਜ਼ਰੂਰ ਹੋਣਗੀਆਂ ਕਿ ਜੋ ਚੋਰ ਨੇ ਉਹਨਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਉਸ ਥਾਂ ਤੇ ਹੀ ਅੰਜਾਮ ਦਿੱਤਾ ਜਾਂਦਾ ਹੈਗਾ ਜਿੱਥੇ ਸੋਨਾ, ਚਾਂਦੀ ਜਾਂ ਕੈਸ਼ ਹੁੰਦਾ ਹੋਵੇ। ਪਰ ਅਜਿਹੇ ਦੇ ਵਿੱਚ ਇੱਕ ਅਜਿਹੀ ਖਬਰ ਸਾਹਮਣੇ ਆ ਰਹੀ ਹੈਗੀ ਆ ਜਿਸ ਨੂੰ ਸੁਣ ਕੇ ਸ਼ਾਇਦ ਤੁਸੀਂ ਇੱਕ ਪਲ ਦੇ ਲਈ ਹੈਰਾਨ ਪਰੇਸ਼ਾਨ ਜ਼ਰੂਰ ਹੋ ਜਾਓਗੇ ਕਿ ਆਖਰ ਇਹ ਕੀ ਹੋਇਆ। ਦਰਅਸਲ ਇੱਕ CCTV video social media ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੁਝ ਕੁ ਨੌਜਵਾਨ ਦੇਖੇ ਜਾ ਸਕਦੇ ਨੇ ਜੋ ਕਿ Godown ਦੇ ਵਿੱਚ ਜਾ ਰਹੇ ਨੇ ਤੇ Godown ਦੇ ਵਿੱਚ ਅਜਿਹੀ ਚੀਜ਼ ਚੁਰਾ ਕੇ ਭੱਜਦੇ ਨੇ, ਜਿਸ ਤੋਂ ਬਾਅਦ ਪੁਲਿਸ ਵੀ ਪਰੇਸ਼ਾਨ ਹੋ ਗਈ ਤੇ ਜੋ ਲੋਕ ਦੇਖਦੇ ਨੇ ਉਹ ਵੀ ਹੈਰਾਨ ਪਰੇਸ਼ਾਨ ਰਹਿ ਗਏ ਕਿ ਆਖਰ ਚੋਰਾਂ ਦੇ ਵੱਲੋਂ ਅਜਿਹਾ ਕੰਮ ਵੀ ਕੀਤਾ ਜਾ ਸਕਦਾ ਹੈ। ਜੀ ਹਾਂ, ਉਹਨਾਂ ਦੇ ਵੱਲੋਂ ਕਿਹੜੀ ਅਜਿਹੀ ਚੀਜ਼ ਚੁਰਾਈ ਗਈ ਹੈ ਕਿ ਹਰ ਪਾਸੇ ਸੋਸ਼ਲ ਮੀਡੀਆ ਉੱਤੇ ਖਬਰ ਜੋ ਹੈ ਵਾਇਰਲ ਹੋ ਰਹੀ ਹੈ ਤੇ ਚਰਚਾ ਦਾ ਵਿਸ਼ਾ ਉਹਨਾਂ ਚੋਰਾਂ ਨੂੰ ਲੈ ਕੇ ਹਰ ਪਾਸੇ ਦੇਖਣ ਨੂੰ ਮਿਲ ਰਿਹਾ। ਦੇਖਦੇ ਹਾਂ ਅੱਜ ਦੀ ਇਸ ਰਿਪੋਰਟ ਦੇ ਵਿੱਚ ਕਿ ਆਖਰ ਕਿਹੜਾ ਕਾਰਨਾਮਾ ਇਹਨਾਂ ਚੋਰਾਂ ਦੇ ਵੱਲੋਂ ਕੀਤਾ ਗਿਆ ਹੈ। ਹੁਣ ਤੱਕ ਤਾਂ ਤੁਸੀਂ ਸੁਣਿਆ ਹੀ ਹੋਵੇਗਾ ਕਿ ਚੋਰਾਂ ਨੇ ਗਹਿਣਿਆਂ ਦੀ ਦੁਕਾਨ, ਕੱਪੜਿਆਂ ਦੀ ਦੁਕਾਨ ਜਾਂ ਕਹਿ ਲਈਏ ਕਿ ਸੋਨਾ, ਚਾਂਦੀ ਤੇ ਕੈਸ਼ ਦੀ ਲੁੱਟ ਜਾਂ ਫਿਰ ਚੋਰੀ ਕੀਤੀ ਹੋਈ ਹੈ। ਪਰ ਇਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਚੋਰਾਂ ਦਾ ਇਸ ਵਾਰ ਨਾ ਤਾਂ ਸੋਨਾ ਚੁਰਾਉਣ ਦਾ ਕੋਈ ‘Target’ ਸੀਗਾ ਤੇ ਨਾ ਹੀ ਚਾਂਦੀ ਤੇ ਕੈਸ਼ ਚੁਰਾਉਣ ਦਾ ਕੋਈ ‘Target’ ਸੀ। ਚੋਰਾਂ ਦੀ ਹਰਕਤ ਪੂਰੀ ਜੋ ਹੈਗੀ ਆ CCTV ਦੇ ਵਿੱਚ ਕੈਦ ਹੋ ਗਈ ਹੈ, ਜਿਸ ਤੋਂ ਬਾਅਦ ਇਸ ਗੱਲ ਦਾ ਖੁਲਾਸਾ ਹੋਇਆ ਕਿ ਕਿਵੇਂ ਇਹਨਾਂ ਚੋਰਾਂ ਨੇ ਵੱਡੀ ਲੁੱਟ ਨੂੰ ਅੰਜਾਮ ਦਿੱਤਾ ਹੈਗਾ। ਇਹਨਾਂ ਚੋਰਾਂ ਨੇ Godown ਤੋਂ ਵਾਲਾਂ ਦੀ ਚੋਰੀ ਕੀਤੀ ਹੈ, ਉਹ ਵੀ 1 ਜਾਂ 2 Kilo ਨਹੀਂ, ਪੂਰੇ 830 Kilo ਵਾਲਾਂ ਦੀ ਚੋਰੀ ਕੀਤੀ ਗਈ ਹੈ, ਜਿਸ ਦੀ ਕੀਮਤ ਕਰੀਬ-ਕਰੀਬ 1 ਕਰੋੜ ਰੁਪਏ ਦੱਸੀ ਜਾ ਰਹੀ ਹੈ। ਇਹ ਜਾਣ ਕੇ ਤੁਸੀਂ ਹੋਰ ਵੀ ਜ਼ਿਆਦਾ ਹੈਰਾਨ ਹੋ ਜਾਓਗੇ ਕਿ ਇਹ ਵਾਲ ਕੋਈ ਨਕਲੀ ਨਹੀਂ ਸਨ, ਇਹ ਇਨਸਾਨੀ ਵਾਲ ਸਨ ਜੋ ਕਿ ਚੀਨ, ਹਾਂਗਕਾਂਗ ਸਣੇ ਹੋਰ ਕਈ ਦੇਸ਼ਾਂ ਦੇ ਵਿੱਚ, ਜਿਹੜੇ ਵੱਡੇ ਦੇਸ਼ ਨੇ, ਉਹਨਾਂ ਦੇ ਵਿੱਚ ਐਕਸਪੋਰਟ ਕੀਤਾ ਜਾਣਾ ਸੀ। ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਕਰਨਾਟਕ ਦੇ ਬੈਂਗਲੁਰੂ ਦੀ ਇੱਕ ਘਟਨਾ ਹੈਗੀ ਆ ਜਿੱਥੇ ਅਨੋਖੀ ਚੋਰੀ ਦੀ ਘਟਨਾ ਵਾਪਰੀ ਹੈ। ਲਕਸ਼ਮੀਪੁਰਾ ਕ੍ਰਾਸ ਦੇ ਇੱਕ ਗੋਦਾਮ ਤੋਂ ਲਗਭਗ 1 ਕਰੋੜ ਰੁਪਏ ਦੇ ਵਾਲਾਂ ਦੀ ਚੋਰੀ ਹੋਈ ਹੈ। ਪੁਲਿਸ ਚੋਰਾਂ ਦੀ ਭਾਲ ਕਰ ਰਹੀ ਹੈ। ਜਾਣਕਾਰੀ ਮੁਤਾਬਕ 73 ਸਾਲਾ ਵੈਂਕਟ ਵਾਸੀ ਵਾਲਾਂ ਦਾ ਕਾਰੋਬਾਰ ਕਰਦਾ ਹੈ। ਉਹ ਉੱਤਰੀ ਬੈਂਗਲੁਰੂ ਦੇ ਵਿੱਚ ਰਹਿੰਦਾ ਹੈ। 12 ਫਰਵਰੀ ਨੂੰ ਉਹਨੇ ਆਪਣਾ ਗੋਦਾਮ ਹੇਬਲ ਤੋਂ ਲਕਸ਼ਮੀਪੁਰਾ ਕ੍ਰਾਸ ਦੇ ਵਿੱਚ ਤਬਦੀਲ ਕੀਤਾ।
ਵੈਂਕਟ ਸਵਾਮੀ ਨੇ ਸੁਲਾਦੇ ਵਨਹਲੀ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਹੈ। ਉਹਨਾਂ ਦੱਸਿਆ ਕਿ ਗੋਦਾਮ ਦੇ ਵਿੱਚ ਇਮਾਰਤ ਦੇ ਬੇਸਮੈਂਟ ਦੇ ਵਿੱਚ 27 ਥੈਲੀਆਂ ਦੇ ਵਿੱਚ ਲਗਭਗ 830 Kilo ਵਾਲ ਰੱਖੇ ਗਏ ਸਨ। ਦੱਸਿਆ ਜਾ ਰਿਹਾ ਹੈ ਕਿ 28 ਫਰਵਰੀ ਦੀ ਅੱਧੀ ਰਾਤ ਤੋਂ ਬਾਅਦ ਲਗਭਗ 6 ਬਦਮਾਸ਼ ਇੱਕ ਬੁਲੈਰੋ ਦੇ ਵਿੱਚ ਗੋਦਾਮ ਦੇ ਵਿੱਚ ਆਏ, ਲੋਹੇ ਦੀ ਰੋਡ ਦੇ ਨਾਲ ਗੋਦਾਮ ਦਾ ਸ਼ਟਰ ਤੋੜ ਦਿੱਤਾ। ਉਹਨਾਂ ਨੇ ਵਾਲਾਂ ਦੇ ਨਾਲ ਭਰੇ ਬੈਗ ਕਾਰ ਦੇ ਵਿੱਚ ਲੱਦ ਲਏ ਅਤੇ ਮੌਕੇ ਤੋਂ ਭੱਜ ਗਏ। ਹਾਲਾਂਕਿ ਵੈਂਕਟ ਸਵਾਮੀ ਨੇ ਕਿਹਾ ਹੈ ਕਿ ਇੱਕ ਸਥਾਨਕ ਨਿਵਾਸੀ ਨੇ ਚੋਰਾਂ ਨੂੰ ਉਦੋਂ ਦੇਖਿਆ ਸੀ ਜਦੋਂ ਉਹ ਬੈਗ ਲੋਡ ਕਰ ਰਹੇ ਸੀ। ਉਹ ਤੇਲਗੂ ਦੇ ਵਿੱਚ ਗੱਲ ਕਰ ਰਹੇ ਸੀ ਅਤੇ ਇੱਕ ਦੂਜੇ ਨੂੰ ਬੈਗ ਰੱਖਣ ਦੇ ਲਈ ਕਹਿ ਰਹੇ ਸਨ। ਆਦਮੀ ਨੇ ਸੋਚਿਆ ਕਿ ਬੈਗ ਉਹਨਾਂ ਦਾ ਹੀ ਹੋ ਸਕਦਾ ਹੈਗਾ ਤੇ ਉਹ ਆਪਣੇ ਘਰ ਚਲਾ ਗਿਆ, ਪਰ ਇੱਕ ਰਾਹਗੀਰ ਨੂੰ ਸ਼ੱਕ ਹੋਇਆ ਕਿ ਚੋਰ ਵਾਲਾਂ ਦੀ ਚੋਰੀ ਕਰ ਰਹੇ ਨੇ। ਕੁਝ ਵਾਲ ਸੜਕ ਤੇ ਵੀ ਖਿੰਡੇ ਹੋਏ ਸਨ। ਉਹਨਾਂ 112 ਤੇ ਫੋਨ ਕੀਤਾ ਤੇ ਪੁਲਿਸ ਨੂੰ ਸੂਚਿਤ ਕੀਤਾ। ਇਸ ਤੋਂ ਬਾਅਦ ਪੁਲਿਸ ਦੀ ਇੱਕ ਗੱਡੀ ਮੌਕੇ ਤੇ ਪਹੁੰਚੀ। ਗੋਦਾਮ ਦਾ ਸ਼ਟਰ ਅੱਧਾ ਖੁੱਲਿਆ ਸੀ। ਪੁਲਿਸ ਨੇ ਇਮਾਰਤ ਦੇ ਹੋਰ ਦੁਕਾਨਦਾਰਾਂ ਨੂੰ ਵੀ ਸੂਚਿਤ ਕੀਤਾ। ਵੈਂਕਟ ਸਵਾਮੀ ਨੂੰ ਸਵੇਰੇ ਕਰੀਬ 1:50 ਤੇ ਖਬਰ ਮਿਲੀ। ਵੈਂਕਟ ਸਵਾਮੀ ਨੇ ਕਿਹਾ ਹੈ ਕਿ ਜਦੋਂ ਮੈਂ ਮੌਕੇ ਤੇ ਭੱਜ ਕੇ ਆਇਆ ਤਾਂ ਮੈਂ ਦੇਖਿਆ ਕਿ ਗੋਦਾਮ ਖਾਲੀ ਸੀ। ਅਸੀਂ 830 Kilo ਤੋਂ ਵੱਧ ਵਾਲ ਰੱਖੇ ਹੋਏ ਸਨ। ਖਰੀਦਦਾਰ ਨੇ ਉਹਨਾਂ ਬੈਗਾਂ ਦੀ ਜਾਂਚ ਕੀਤੀ ਹੋਈ ਸੀ ਅਤੇ ਉਹਨਾਂ ਉੱਤੇ ਨਿਸ਼ਾਨ ਵੀ ਲਗਾਇਆ ਗਿਆ ਸੀ। ਵਾਲਾਂ ਦੇ ਵਪਾਰ ਦੇ ਨਾਲ ਜੁੜੇ ਲੋਕਾਂ ਨੇ ਦੱਸਿਆ ਕਿ ਚੋਰੀ ਹੋਏ ਵਾਲਾਂ ਦੀ ਬਾਜ਼ਾਰੀ ਕੀਮਤ 1 ਕਰੋੜ ਰੁਪਏ ਹੈ। ਵੈਂਕਟ ਸਵਾਮੀ ਨੇ ਕਿਹਾ ਹੈ ਕਿ ਉਹ ਹੈਦਰਾਬਾਦ ਦੇ ਇੱਕ ਵਪਾਰੀ ਨੂੰ ਵਾਲ ਸਪਲਾਈ ਕਰਦਾ ਹੈ। ਫਿਰ ਵਪਾਰੀ ਵਾਲਾਂ ਨੂੰ ਬਰਮਾ ਭੇਜਦੇ ਨੇ, ਜਿੱਥੋਂ ਇਹ ਚੀਨ ਪਹੁੰਚਦਾ ਹੈ। ਪਹਿਲਾਂ ਤੋਂ ਪੈਸੇ ਪ੍ਰਾਪਤ ਕਰਨ ਤੋਂ ਬਾਅਦ ਵੈਂਕਟ ਸਵਾਮੀ ਅਤੇ ਉਸ ਦਾ ਪਰਿਵਾਰਕ ਮੈਂਬਰ ਆਂਧਰਾ ਪ੍ਰਦੇਸ਼ ਦੇ ਵੱਖ-ਵੱਖ ਜ਼ਿਲ੍ਹਿਆਂ ਦੀ ਯਾਤਰਾ ਕਰਦੇ ਨੇ। ਉਹਨਾਂ ਦਾ ਅੱਗੇ ਇਹ ਵੀ ਕਹਿਣਾ ਹੈ ਕਿ ਅਸੀਂ ਕੜੱਪਾ ਅਤੇ ਸ਼੍ਰੀਕਾਕੁਲਮ ਵਰਗੇ ਜ਼ਿਲ੍ਹਿਆਂ ਤੋਂ ਵਾਲ ਖਰੀਦਦੇ ਹਾਂ। ਸੂਤਰਾਂ ਮੁਤਾਬਕ ਭਾਰਤ ਦੇ ਵਿੱਚ ਕੁਝ ਥਾਵਾਂ ਤੇ ਉੱਚ ਗੁਣਵੱਤਾ ਵਾਲੇ ਵਾਲ ਪਾਏ ਜਾਂਦੇ ਨੇ। ਬਹੁਤ ਸਾਰੇ ਲੋਕ ਘਰ-ਘਰ ਜਾ ਕੇ ਲੋਕਾਂ ਤੋਂ ਵਾਲ ਖਰੀਦਦੇ ਨੇ। ਉਹ ਵਾਲ ਲਗਭਗ 1000 ਤੋਂ 2000 ਰੁਪਏ ਪ੍ਰਤੀ ਕਿਲੋ ਦਰ ਦੇ ਨਾਲ ਖਰੀਦਦੇ ਨੇ। ਫਿਰ ਉਹ ਇਹਨਾਂ ਵਾਲਾਂ ਨੂੰ ਵੇਚ ਦਿੰਦੇ ਨੇ ਏਜੰਟਾਂ ਨੂੰ। ਏਜੰਟ ਵਾਲ ਵੈਂਕਟ ਸਵਾਮੀ ਵਰਗੇ ਵਪਾਰੀਆਂ ਨੂੰ ਵੇਚਦੇ ਨੇ। ਭਾਰਤੀ ਵਾਲ ਦੂਜੇ ਦੇਸ਼ਾਂ ਦੇ ਵਾਲਾਂ ਨਾਲੋਂ ਸਸਤੇ ਹੁੰਦੇ ਨੇ। ਗੁਆਂਢ ਦੀਆਂ ਇਮਾਰਤਾਂ ਦੇ ਵਿੱਚ ਲੱਗੇ CCTV ਕੈਮਰਿਆਂ ਦੇ ਵਿੱਚ ਪੂਰੀ ਘਟਨਾ ਕੈਦ ਹੋਈ ਹੈ, ਜਿਸ ਤੋਂ ਬਾਅਦ ਹੁਣ BNS ਦੀ ਧਾਰਾ 305 ਅਤੇ 331 ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਅਤੇ ਹੁਣ ਇਹਨਾਂ ਨੂੰ ਜੋ ਹੈ ਫੜਨ ਦੀ ਕੋਸ਼ਿਸ਼ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। Bureau report, Hamdard TV.